ਕਿ ਅ, ਲੱਗਦਾ ਹੈ ਕਿ ਕਾਫੀ ਅ, ਉਹ ਸੱਟਾਂ ਉਹਨਾਂ ਦੇ ਵੀ ਲੱਗੀਆਂ ਨੇ। ਦੱਸ ਦਈਏ ਕਿ ਹੱਥ ਦੇ ਉੱਤੇ ਡੀਐਸਪੀ ਦੇ ਵੀ ਫ੍ਰੈਕਚਰ ਹੋ ਚੁੱਕਾ ਹੈ। ਡੀਐਸਪੀ ਨਾਭਾ ਮਨਦੀਪ ਕੌਰ ਉਸ ਸਮੇਂ ਚਰਚਾ ਦੇ ਵਿੱਚ ਆਏ ਸੀ ਜਦੋਂ ਕਿਸਾਨਾਂ ਦੇ ਨਾਲ ਬੀਤੇ ਦਿਨੀ ਉਹਨਾਂ ਦੀ ਝੜਪ ਹੋ ਜਾਂਦੀ ਹੈ ਔਰ ਅ, ਉਸ ਵਿ- ਦੌਰਾਨ ਉਹਨਾਂ ਦੀਆਂ ਕਈ ਵੀਡੀਓਜ਼ ਸਾਹਮਣੇ ਆਈਆਂ ਸੀ, ਜਿਸ ਵਿੱਚ ਉਹ ਅ, ਕਿਸਾਨਾਂ ਨੂੰ ਕਹਿੰਦੇ ਨੇ ਕਿ ਇਹਨਾਂ ਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ। ਤਾਂ ਅੱਜ ਹਾਦਸੇ ਦਾ ਸ਼ਿਕਾਰ ਹੋਈ ਹੈ ਡੀਐਸਪੀ ਮਨਦੀਪ ਕੌਰ ਦੀ ਗੱਡੀ। ਮੋਹਾਲੀ ਏਅਰਪੋਰਟ ਜਾ ਰਹੇ ਸੀ, ਗੁਜਰਾਤ ਦਿਵਸ ਪਰੇਡ ਦੇ ਵਿੱਚ ਇਹਨਾਂ ਨੇ ਸ਼ਾਮਲ ਹੋਣਾ ਸੀ ਔਰ ਇਸ ਪਰੇਡ ਵਿੱਚ ਸ਼ਾਮਲ ਹੋਣ ਲਈ ਇਹ ਜਦੋਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿੱਥੇ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਹਾਲਾਂਕਿ ਪ੍ਰੋਪਰ ਬੈੱਡ ਰੈਸਟ ਇਹਨਾਂ ਨੂੰ ਹੁਣ ਦੱਸ ਦਿੱਤੀ ਗਈ ਹੈ। ਨਾਭਾ ਦੀ ਡੀਐਸਪੀ ਨੇ ਮਨਦੀਪ ਕੌਰ ਔਰ ਪਟਿਆਲਾ ਰਾਜਪੁਰਾ ਹਾਈਵੇ ਦੇ ਉੱਤੇ ਹਾਦਸਾ ਵਾਪਰਦਾ ਹੈ। ਮੋਹਾਲੀ ਏਅਰਪੋਰਟ ਨੂੰ ਜਾ ਰਹੇ ਸੀ ਜਿਸ ਸਮੇਂ ਅ, ਜੋ ਗੱਡੀ ਕਾਫੀ ਤੇਜ਼ ਰਫ਼ਤਾਰ ਸੀ ਔਰ ਡੀਐਸਪੀ ਮਨਦੀਪ ਕੌਰ ਦਾ ਇਹ ਵੀ ਕਹਿਣਾ ਹੈ ਕਿ ਅ, ਕਿਉਂਕਿ ਇੱਕ ਦਿਨ ਪਹਿਲਾਂ ਜਲੰਧਰ ਤੋਂ ਸਫ਼ਰ ਕਰਕੇ ਉਹ ਪਟਿਆਲਾ ਆਉਂਦੇ ਨੇ, ਬਾਅਦ ਵਿੱਚ ਪਟਿਆਲਾ ਤੋਂ ਸਫ਼ਰ ਕਰਕੇ ਮੋਹਾਲੀ ਏਅਰਪੋਰਟ ਜਾਣਾ ਸੀ, ਤਾਂ ਜੋ ਉਹਨਾਂ ਦਾ ਸਟਾਫ ਹੈ ਉਹ ਵੀ ਕਾਫੀ ਥੱਕਿਆ ਹੋਇਆ ਸੀ, ਡਰਾਈਵਰ ਵੀ ਥੱਕਿਆ ਹੋਇਆ ਸੀ ਔਰ ਉਹਨਾਂ ਦੀ ਗੱਡੀ ਕਾਫੀ ਤੇਜ਼ ਸੀ, ਕਿਉਂਕਿ ਅ, ਉਹਨਾਂ ਨੇ ਮੋਹਾਲੀ ਏਅਰਪੋਰਟ ਟਾਈਮ ਤੇ ਪਹੁੰਚਣਾ ਸੀ, ਸਮਾਂ ਘੱਟ ਸੀ, ਇਸ ਕਰਕੇ ਉਹਨਾਂ ਦੀ ਗੱਡੀ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਸੀ ਔਰ ਅੱਗੇ ਉਹ ਕੋਈ ਅ, ਟਰਾਲੀ ਜਾ ਰਹੀ ਸੀ ਜੋ ਕਿ ਥੋੜੀ ਜਦੋਂ ਆਪਣੀ ਸਪੀਡ ਉਹ ਘੱਟ ਕਰਦੀ ਹੈ ਟਰਾਲੀ, ਤਾਂ ਉਸ ਦੇ ਵਿੱਚ ਕਿਉਂਕਿ ਤੇਜ਼ ਰਫ਼ਤਾਰ ਸੀ ਗੱਡੀ ਤਾਂ ਪਿੱਛੇ ਜਾ ਕੇ ਟੱਕਰ ਹੁੰਦੀ ਹੈ, ਤਾਂ ਜਿਸ ਦੇ ਵਿੱਚ ਕਾਫੀ ਗੰਭੀਰ ਸੱਟਾਂ ਆਈਆਂ ਨੇ ਮਨਦੀਪ ਕੌਰ ਦੇ ਔਰ ਉਹਨਾਂ ਦੇ ਗਨਮੈਨ ਦੇ ਕਾਫੀ ਸੱਟਾਂ ਲੱਗੀਆਂ ਨੇ, ਕਾਫੀ ਗੰਭੀਰ ਅ, ਦੱਸਿਆ ਜਾ ਰਿਹਾ ਹੈ। ਫਿਲਹਾਲ ਬੈੱਡ ਰੈਸਟ ਇਹਨਾਂ ਨੂੰ ਦੱਸਿਆ ਗਿਆ। ਦੱਸ ਦਈਏ ਕਿ ਗੁਜਰਾਤ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣ ਇਹਨਾਂ ਨੇ ਜਾਣਾ ਸੀ ਔਰ ਅ, ਇਸੇ ਦੇ ਚੱਲ ਚਲਦੇ ਮੋਹਾਲੀ ਏਅਰਪੋਰਟ ਤੋਂ ਇਹਨਾਂ ਨੇ ਫਲਾਈਟ ਲੈਣੀ ਸੀ ਔਰ ਜਿਸ ਦੇ ਚਲਦੇ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੇ ਸੀ ਔਰ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਤਾਂ ਇਕੱਤੀ ਅਕਤੂਬਰ ਨੂੰ ਗੁਜਰਾਤ ਦੇ ਵਿੱਚ ਏਕਤਾ ਦਿਵਸ ਦੀ ਪਰੇਡ ਹੋਣੀ ਸੀ, ਜਿਸ ਦੇ ਵਿੱਚ ਇਹਨਾਂ ਨੇ ਸ਼ਾਮਲ ਹੋਣਾ ਸੀ ਔਰ ਪਰ ਹਾਦਸੇ ਦੇ ਕਰਕੇ ਉਹਨਾਂ ਦੀ ਜੋ ਯਾਤਰਾ ਹੈ ਉਹ ਰੁਕ ਜਾਂਦੀ ਹੈ ਔਰ ਸੁਰੱਖਿਆ ਟੀਮ ਤੁਰੰਤ ਡੀਐਸਪੀ ਤੇ ਉਹਨਾਂ ਦੇ ਗਨਮੈਨ ਨੂੰ ਹਸਪਤਾਲ ਲੈ ਕੇ ਪਹੁੰਚਦੀ ਹੈ। ਦੱਸਦੀ ਹੈ ਕਿ ਮਨਦੀਪ ਕੌਰ ਉਹੀ ਡੀਐਸਪੀ ਨੇ ਜਿਨ੍ਹਾਂ ਦਾ ਬੀਤੇ ਦਿਨੀ ਕਿਸਾਨਾਂ ਦੇ ਨਾਲ ਪੰਗਾ ਪਿਆ ਸੀ। ਕਿਸਾਨਾਂ ਦੇ ਨਾਲ ਪੰਗੇ ਦੀ ਉਹਨਾਂ ਦੀ ਇਹ ਵੀਡੀਓ ਵੀ ਸਾਹਮਣੇ ਆਈ ਸੀ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਰਕੂਲੇਟ ਹੋਈ ਹੈ ਵੀਡੀਓ ਔਰ ਅ, ਇਹਨਾਂ ਦਾ ਕਿਸਾਨਾਂ ਦੇ ਨਾਲ ਕਾਫੀ ਝਗੜਾ ਹੁੰਦਾ ਹੈ। ਉੱਥੇ ਕਿਸਾਨਾਂ ਨੂੰ ਇੱਥੋਂ ਤੱਕ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਮੇਰੇ ਨਾਲ ਇਹਨਾਂ ਨੇ ਧੱਕਾ ਮੁੱਕੀ ਕੀਤੀ ਸੀ, ਮੇਰੀ ਵਰਦੀ ਖਿੱਚਣ ਦੀ ਕੋਸ਼ਿਸ਼ ਕੀਤੀ, ਮੇਰਾ ਜੂੜਾ ਪੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਇਹ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ। ਹਾਲਾਂਕਿ ਅ, ਬਾਅਦ ਵਿੱਚ ਅ, ਜਦੋਂ ਮੈਡਮ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਕਲੀਅਰ ਕੀਤਾ ਜਾਂਦਾ ਕਿ ਉਸ ਸਮੇਂ ਇਸ ਤਰੀਕੇ ਦਾ ਮਾਹੌਲ ਹੋ ਜਾਂਦਾ। ਉਹਨਾਂ ਕਿਹਾ ਕਿ ਮੈਂ ਕਿਸਾਨਾਂ ਦੇ ਕਾਫੀ ਇੱਜ਼ਤ ਕਰਦੀ ਹਾਂ, ਪਰ ਉਸ ਸਮੇਂ ਇਸ ਤਰੀਕੇ ਦਾ ਮਾਹੌਲ ਹੋ ਗਿਆ ਸੀ ਕਿ ਧੱਕਾ ਮੁੱਕੀ ਵਾਲਾ ਮਾਹੌਲ ਹੋਇਆ ਔਰ ਮੇਰੇ ਦੇ ਨਾਲ ਧੱਕਾ ਮੁੱਕੀ ਹੋਈ, ਤਾਂ ਇਹ ਉਹਨਾਂ ਦੇ ਵੱਲੋਂ ਕਿਹਾ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਤਰੀਕੇ ਦੀ ਕੋਈ ਧੱਕਾ ਮੁੱਕੀ ਉਹਨਾਂ ਦੇ ਵੱਲੋਂ ਨਹੀਂ ਕੀਤੀ।